ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਦੇਖੀ ਸੀਗੀ, ਜ਼ਿਲ੍ਹਾ ਬਰਨਾਲਾ, ਪਿੰਡ ਕੋਟ ਦੁੰਨਾ ਦੀ। ਇੱਥੋਂ ਦੀ ਜੋ ਭੈਣ ਹੈਗੀ, ਉਹਨਾਂ ਦਾ ਪਤੀ ਸੀਗਾ, ਕੁਝ ਸਮਾਂ ਪਹਿਲਾਂ ਮਤਲਬ ਕਿ ਦੁਨੀਆ ਛੱਡ ਗਿਆ ਹੈਗਾ। ਆਹ ਨਿੱਕੇ ਨਿੱਕੇ ਬੱਚੇ, ਇਹਨਾਂ ਨੂੰ ਪਾਲਣ ਪੋਸ਼ਣ ਦਾ ਬਹੁਤ ਭੈਣ ਨੂੰ ਮੁਸ਼ਕਲ ਹੋ ਗਿਆ ਤੇ ਪਿੰਡ ਕੋਟ ਭਾਈ NANAK TERA TERA society ਦੇ ਵੱਲੋਂ, ਨਗਰ ਪੰਚਾਇਤ ਦੇ ਵੱਲੋਂ, ਸਹਿਯੋਗੀ ਸੱਜਣਾਂ ਵੱਲੋਂ ਸੇਵਾ ਲੈ ਕੇ ਇਸ ਭੈਣ ਦੇ ਘਰ ਪਹੁੰਚਿਆ ਸੀ। ਇੱਥੇ ਇੱਕ ਵੀਡੀਓ ਬਣਾਈ ਸੀ, ਉਸ ਵਿੱਚ ਭੈਣ ਨੇ ਇੱਕ ਮੰਗ ਕੀਤੀ ਸੀ, ਮੈਨੂੰ ਅੰਬਰੇਲਾ ਮਸ਼ੀਨ ਦੀ ਲੋੜ ਹੈ ਜੋ ਕਿ ਮੈਂ ਕੱਪੜੇ ਸੀ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਾਂ। ਅੱਜ ਉਹ ਭੈਣ ਦਾ ਜੋ ਸੁਪਨਾ ਪੂਰਾ ਵੀਰ ਦਵਿੰਦਰ ਸਿੰਘ ਜੋ ਪੰਚਕੂਲਾ ਤੋਂ ਹੈ, ਵੀਰ ਦਵਿੰਦਰ ਸਿੰਘ ਨੇ ਮੈਨੂੰ ਮਸ਼ੀਨ ਲੈ ਕੇ ਦਿੱਤੀ ਅੰਬਰੇਲਾ ਲੁਧਿਆਣਾ ਤੋਂ, ਤੇ ਅੱਜ ਪਿੰਡ ਕੋਟ ਭਾਈ ਤੋਂ ਪਿੰਡ ਕੋਟ ਦੁੰਨਾ ਭੈਣ ਦੇ ਘਰੇ ਖੜ੍ਹਾ ਹੈਗਾ। ਮਸ਼ੀਨ ਲੈ ਕੇ ਇਸ ਭੈਣ ਨੂੰ ਦੇਣ ਜਾ ਰਿਹਾ। ਆਹ ਮਸ਼ੀਨ ਤੁਹਾਡੇ ਸਾਹਮਣੇ ਜੋ ਪਈ ਹੈਗੀ, ਇਹ ਭੈਣ ਨੂੰ ਦੇ ਦਿੱਤੀ ਹੈ। ਇੱਕ ਮੇਰਾ ਵੀਰ ਆ ਪਿੰਡ ਕੋਟ ਭਾਈ ਗੁਰਮੁਖ ਪਿਆਰਾ, ਉਸਨੇ ਕੁਛ ਮਾਇਆ ਭੇਜੀ ਹੈਗੀ ਭੈਣ ਵਾਸਤੇ। ਪਰਮਾਤਮਾ ਨਾਮ ਆਪਾ ਜਾਣੀ ਜਾਣ ਹੈ। ਉਹ ਸੇਵਾ ਜੋ ਵੀਰ ਦੀ ਹੈ ਗੁਰਮੁਖ ਪਿਆਰੇ ਦੀ ਪਿੰਡ ਕੋਟ ਭਾਈ ਤੋਂ, ਉਹ ਵੀ ਮੈਂ ਭੈਣ ਨੂੰ ਦੇ ਰਿਹਾ ਜੀ। ਲਓ ਭੈਣੇ, ਲਓ ਭੈਣੇ, ਲਓ ਜੀ। ਬਾਕੀ ਪੰਜਾਬੀ ਵੀਰਾਂ ਨੂੰ, ਬਾਹਰ ਵਸਦੇ ਪੰਜਾਬੀ ਵੀਰਾਂ ਨੂੰ ਸਾਡੇ ਸੁਸਾਇਟੀ ਵੱਲੋਂ ਬੇਨਤੀ ਹੈ, ਇਹਨਾਂ ਦੇ ਘਰ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਜਾਂ ਵੀਡੀਓ ਤੇ ਦੇਖੀ ਹੈਗੇ, ਇਹਨਾਂ ਦੀ ਵੱਧ ਤੋਂ ਵੱਧ ਆਪਾਂ ਮਦਦ ਕਰੀਏ। ਜਿਸ ਤਰ੍ਹਾਂ ਵੀਰ ਨੇ ਮਦਦ ਕੀਤੀ ਹੈ, ਇਹਨਾਂ ਨੂੰ ਰਾਸ਼ਨ ਪਾਣੀ ਜਾਂ ਮਾਇਆ ਦੀ ਲੋੜ ਜਿੰਨਾ ਕੁ ਆਪਾਂ ਤੋਂ ਸਰਦਾ ਹੈ, ਇਸ ਭੈਣ ਦੇ ਘਰੇ ਸੇਵਾ ਦੇ ਕੇ ਜਾਈਏ।
ਅੱਜ ਇਸ ਭੈਣ ਦਾ ਨੰਬਰ ਅਸੀਂ ਵੀਡੀਓ 'ਚ ਪਾਉਣ ਜਾ ਰਹੇ ਹਾਂਗੇ। ਪਹਿਲਾਂ ਜਿੱਦੇ ਆਏ ਸੀ ਉਹਦੇ ਇਹਨਾਂ ਦਾ ਮੋਬਾਈਲ ਖਰਾਬ ਸੀਗਾ, ਨੰਬਰ ਇਹਨਾਂ ਕੋਲ ਹੁਣ ਹੈ। ਪਹਿਲੇ ਨੰਬਰ ਨੂੰ ਜ਼ਿਆਦਾ?
ਹਾਂਜੀ।
ਹਾਂ, ਬੋਲੋ ਤੁਸੀਂ, ਬੋਲੋ ਮਾੜਾ ਨੰਬਰ।
ਹਾਂਜੀ ਵੀਰ ਜੀ, ਮੇਰਾ ਨਾਮ ਪਰਮਜੀਤ ਕੌਰ ਹੈ ਜੀ ਅਤੇ ਜੀ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਸੀਗੀ ਜੀ ਅਤੇ ਮੈਨੂੰ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਿੱਚ ਬਹੁਤ ਦਿੱਕਤ ਆ ਰਹੀ ਸੀਗੀ ਜੀ। ਅਤੇ ਜੀ ਇੱਕ ਵੀਡੀਓ ਪਾਈ ਸੀਗੀ ਜੀ ਬਾਬਾ ਜੀ ਨੇ ਅਤੇ ਜੀ ਉਹ ਦੇਖ ਕੇ ਜੀ ਇਹਨਾਂ ਨੇ ਮਦਦ ਕਰਨ ਲਈ ਠਾਣੀ ਜੀ। ਅਤੇ ਜੀ ਆਪਣੇ ਵੀਰ ਜੀ ਪੰਚਕੂਲਾ ਵਾਲੇ ਜੀ, ਉਹਨਾਂ ਦਾ ਧੰਨਵਾਦ ਕਰਦੀ ਹਾਂ ਜੀ। ਭਾਈ ਵੀਰ ਜੀ ਦਵਿੰਦਰ ਸਿੰਘ ਜੀ ਪੰਚਕੂਲਾ ਵਾਲੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਮੈਂ, ਜਿਨ੍ਹਾਂ ਨੇ ਜੀ ਮਸ਼ੀਨ ਦੀ ਸੇਵਾ ਭੇਜੀ ਹੈ ਜੀ।
ਵੀਰ ਦਵਿੰਦਰ ਸਿੰਘ ਜੀ, ਵੀਰ ਜੀ ਦਾ ਮਿਲ ਕੇ ਸਾਡੀ ਸੁਸਾਇਟੀ ਵੱਲੋਂ ਤਹਿ ਦਿਲੋਂ ਧੰਨਵਾਦ ਹੈ। ਇਨਸਾਨੀ ਤੌਰ 'ਤੇ ਆਪਣਾ ਫਰਜ਼ ਬਣਦਾ ਸੀ, ਜੋ ਵੀਰ ਨੇ ਉਹ ਫਰਜ਼ ਨਿਭਾਇਆ। ਅੱਜ ਉਹ ਮਸ਼ੀਨ ਜਾਂ ਸੂਟ ਜਾਂ ਮਾਇਆ ਜੋ ਵੀ ਤਿਲ ਮਿਲ ਕੇ ਮੇਰੇ ਕੋਲੇ ਹੱਥ ਦੇ ਵਿੱਚ ਆਇਆਗਾ। ਅੱਜ ਜ਼ਿਲ੍ਹਾ ਬਰਨਾਲਾ, ਪਿੰਡ ਕੋਟਦੁੰਨਾ, ਅੱਜ ਇਸ ਭੈਣ ਦੇ ਘਰੇ, ਸਾਡੀ ਧੀ ਦੇ ਘਰੇ ਮੈਂ ਪਹੁੰਚਾ ਦਿੱਤਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।